ਸੋ ਅੱਜ ਪਿੰਡ ਗਹੌਰ ਦੇ ਵਿੱਚ ਅਸੀਂ ਬੈਠੇ ਹਾਂ। ਸ਼ਮਸ਼ੇਰ ਸਿੰਘ ਬਜ਼ੁਰਗ ਨੇ, ਬਿਮਾਰ ਚੱਲੇ ਆ ਰਹੇ ਨੇ, ਇਹਨਾਂ ਦਾ ਬੈੱਡ ਤੇ ਨੇ, ਲੇਕਿਨ ਮੀਂਹ ਕਰਕੇ ਜਿਹੜੀ ਇਹਨਾਂ ਦੇ ਘਰ ਦੀ ਛੱਤ ਡਿੱਗੀ ਆ, ਉਸੇ ਕਮਰੇ 'ਚ ਪਏ ਸੀਗੇ, ਕੁਦਰਤੀ ਬਚਾਅ ਹੋ ਗਿਆ। ਸਾ- ਇਹਦਾ ਘਰ ਦੀ ਛੱਤ ਅਨਸੇਫ ਹੈਗੀ ਆ। ਸੋ ਇਸ ਕਰਕੇ ਅੱਜ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ, ਜਿਹੜੀ ਬਿਲਡਿੰਗ ਦੇ ਵਿੱਚ ਥੱਲੇ ਜਿਹੜੀ ਜਗ੍ਹਾ, ਉੱਥੇ ਹੀ ਪਿੰਡ ਵਾਲਿਆਂ ਨੇ, ਗੁਰਦੁਆਰਾ ਕਮੇਟੀ ਨੇ ਇਹਨਾਂ ਨੂੰ ਇੱਥੇ ਰਹਿਣ ਲਈ ਜਗ੍ਹਾ ਦਿੱਤੀ ਆ। ਤੇ ਜਿੱਥੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ, ਮਨ- ਮਦਦ ਕੀਤੀ ਜਾਵੇ ਲੋੜਵੰਦ ਪਰਿਵਾਰਾਂ ਦੀ, ਉੱਥੇ ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਮੈਂ ਤੇ ਸਾਡੀ ਜਿਹੜੀ ਟੀਮ ਆ ਅਕਾਲੀ ਦਲ ਦੀ, ਸਾਰੀ ਵਰਕਰ ਸਾਡੇ ਬੈਠੇ ਆ, ਤੇ ਅਸੀਂ ਜਿੰਨਾ ਵੀ ਹੋ ਸਕੂਗਾ ਇਹਨਾਂ ਦੀ ਮਦਦ ਇਲਾਜ ਕਰਾਉਣ ਲਈ ਵੀ ਤੇ ਜਿਹੜੀ ਘਰ ਦੀ ਛੱਤ ਜਿਹੜੀ ਹੈਗੀ ਆ ਦੁਬਾਰਾ ਪਾਉਣ ਲਈ ਵੀ, ਘਰ ਦੀ ਮੁਰੰਮਤ ਲਈ ਵੀ ਜਿਹੜੀ ਹੈਗੀ ਸਾਰੀ ਮਦਦ ਕਰਾਂਗੇ। ਸੋ ਹੋਰ ਵੀ ਅ, ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਲੋੜਵੰਦ ਪਰਿਵਾਰ ਆ, ਮੈਂ ਬੇਨਤੀ ਕਰਦਾ ਵੀ ਜਿਹੜੇ ਐਨ ਆਰ ਆਈ ਵੀਰ ਨੇ ਜਾਂ ਨਗਰ ਨਿਵਾਸੀ ਨੇ, ਜਿਹੜੇ ਦਾਨੀ ਸੱਜਣ ਨੇ ਜਿਹੜੇ, ਉਹ ਉਹਨਾਂ ਦੀ ਬਾਂਹ ਫੜਨ ਤੇ ਉਹਨਾਂ ਦਾ ਸਹਿਯੋਗ ਦੇਣ। ਇਹੋ ਜਿਹੇ ਸਮੇਂ ਦੇ ਵਿੱਚ ਆਪਣਾ ਫਰਜ਼ ਬਣਦਾ।
ਇਹ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਅੱਜ ਜਿੱਥੇ ਆਪਾਂ ਖੜੇ ਆ, ਇਹ ਉਹ ਏਰੀਆ ਜਿੱਥੇ ਤਾਰਾਂ ਟੱਪ ਕੇ ਆ ਕੇ ਜ਼ਿਮੀਂਦਾਰ ਨੂੰ ਆਪਣੀ ਕਾਸ਼ਤ ਕਰਨੀ ਪੈਂਦੀ ਆ, ਤੇ ਇਹਦੇ ਅੰਦਰ ਇੱਕ ਬੰਨ ਵੀ ਆ ਬਹੁਤ ਵੱਡਾ, ਜਿਹੜਾ ਲੋਕਾਂ ਨੇ ਆਪ ਲਾ ਕੇ ਕੁਛ ਤਾਂ ਪੈਲੀ ਬਚਾ ਲਈ, ਪਰ ਕੁਛ ਜਿਹੜੀ ਪੈਲੀ ਇਹਨਾਂ ਦੀ ਉਸ ਬੰਨ ਨੂੰ ਤੋੜ ਕੇ ਲਗਭਗ ਬਹੁਤ ਸਾਰੀ ਜਿਹੜੀ ਬੀਜੀ ਫਸਲ ਉਹਨੂੰ ਨੁਕਸਾਨਿਆ ਗਿਆ। ਕੱਲ੍ਹ ਅਸੀਂ ਬੈਠ ਕੇ ਫੈਸਲਾ ਕੀਤਾ, ਕਿਉਂਕਿ ਇਹਨਾਂ ਨੇ ਸਾਡੇ ਗਗਨ ਬਟੋਹਾ, ਸਾਡੇ ਪੱਖੋਕੇ ਸਾਹਿਬ, ਬਸ਼ੋਹਾ ਸਾਹਿਬ ਐਗਜ਼ੈਕਟਿਵ ਦੇ ਮੈਂਬਰ, ਮਹਿਤਾ ਸਾਹਿਬ, ਜੋਧ ਸਿੰਘ ਸਮਰਾ, ਕਿ ਇਹ ਇਹਨਾਂ ਨੂੰ ਤੁਰੰਤ ਲੋੜ ਆ ਡੀਜ਼ਲ ਦੀ, ਕਿਉਂਕਿ ਇਹ ਅੰਦਰ ਜਾ ਕੇ ਪਰਮਿਸ਼ਨ ਲੈ ਕੇ ਬਾਰਡਰ ਇਹਨਾਂ ਨੂੰ ਬੰਨ ਲਾਉਣਾ ਪੈਂਦਾ, ਤੇ ਮੂਹਰੇ ਕਣਕ ਦੀ ਜਿਹੜੀ ਬਿਜਾਈ ਆ ਉਹ ਵੀ ਲਾਗੇ ਆ ਗਈ ਆ। ਸੋ ਇਸ ਕਰਕੇ ਅਸੀਂ ਇਕੱਲੇ ਫਿਰ ਫੈਸਲਾ ਕੀਤਾ ਇਹਦਾ ਕਿ ਇਹਨਾਂ ਨੂੰ ਤੁਰੰਤ ਅਸੀਂ ਅੱਜ ਤਿੰਨਾਂ ਪਿੰਡਾਂ ਨੂੰ ਇਹ ਬੰਨ ਲਾਉਣ ਲਈ ਛੇ ਹਜ਼ਾਰ ਲੀਟਰ ਜਿਹੜਾ ਤੇਲ ਆ ਉਹ ਅੱਜ ਅਸੀਂ ਇੱਥੇ ਮੁਹੱਈਆ ਕਰਾ ਦਿੱਤਾ। ਸਾਰੇ ਆਹ ਟਰੈਕਟਰ ਟਰਾਲੀਆਂ ਸਾਰੇ ਲੱਗੇ ਹੋ ਆ, ਤੇ ਕਿਉਂਕਿ ਜਿਹੜੇ ਬੰਨ ਮਜ਼ਬੂਤ ਹੈ ਕੰਮ ਦਾ ਸਰਕਾਰਾਂ ਦਾ, ਪਰ ਸਰਕਾਰਾਂ ਤਾਂ ਹੁਣ ਚੁੱਪ ਕਰਕੇ ਬਹਿ ਗਈਆਂ। ਤੇ ਇਹਨਾਂ ਲੋਕਾਂ ਦਾ ਮੈਂ ਧੰਨਵਾਦ ਵੀ ਕਰਦਾ, ਮਨ ਦੇ ਵਿੱਚ ਇਹਨਾਂ ਦਾ ਮੈਂ ਗਦਗਦ ਵੀ ਹਾਂ ਕਿ ਇਹਨਾਂ ਦਾ ਜਜ਼ਬਾ ਕਿੱਡਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਇਕੱਤਰ ਹੋ ਕੇ ਇਹ ਸਾਰੇ ਬੰਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਮੈਂ ਪਿੱਛੇ ਵੀ ਕਹਿ ਗਿਆ ਤੇ ਹੁਣ ਵੀ ਕਹਿਣਾ, ਜਿਹੜੇ ਕੁਦਰਤ ਦਾ ਕਹਿਰ ਵਰਸਦਾ ਉਸ ਵੇਲੇ ਕੋਈ ਅਮੀਰ ਗਰੀਬ ਕੋਈ ਨਹੀਂ ਦੇਖਿਆ ਜਾਂਦਾ ਕਿਹੜੇ ਜਾਤ ਧਰਮ ਮਜ਼ਹਬ ਦੇ ਨਾਲ ਜਿਹੜਾ ਸੰਬੰਧ ਰੱਖਦਾ। ਅਸੀਂ ਪਿਛਲੇ ਦਿਨੀ ਫਰੋਮ ਡੇ ਵਨ ਅਸੀਂ ਯਤਨ ਕੀਤਾ ਸੀ ਲੰਗਰ ਵਰਤਾਉਣ ਦਾ, ਤੇ ਜਦੋਂ ਪਿੰਡਾਂ 'ਚ ਜਾਂਦੇ ਸੀ ਉੱਥੇ ਕੋਈ ਨਹੀਂ ਸੀ ਦੇਖਿਆ ਜਾਂਦਾ, ਕਰਮਚਾਰੀ ਜਿਹੜੇ ਜਾਂਦੇ ਸੀ ਵੀ ਉਹ ਕਿਹੜੀ ਜਾਤ ਪਾਤ ਨਾਲ ਸੰਬੰਧ ਰੱਖਦਾ। ਇਹੋ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸੰਦੇਸ਼ ਦਿੱਤਾ ਸੀ। ਸੋ ਅੱਜ ਇੱਥੇ ਅਸੀਂ ਇਕੱਠੇ ਹੋ ਕੇ ਸਾਰੇ ਇਹ ਤਿੰਨਾਂ ਪਿੰਡਾਂ ਨੂੰ ਛੇ ਹਜ਼ਾਰ ਲੀਟਰ ਬੰਨ ਦੀ ਮਜ਼ਬੂਤੀ ਲਈ, ਤਾਂ ਕਿ ਤੁਰੰਤ ਜਿਹੜਾ ਇਹਨਾਂ ਦਾ ਕਾਰਜ ਆ ਉਹ ਹੋ ਸਕੇ। ਬਾਕੀ ਨਹੀਂ ਆ ਗੁਰਦੁਆਰਾ ਸਾਹਿਬ ਵੀ ਤਾਰਾਂ ਦੇ ਅੰਦਰ ਆ, ਇਹਦੇ ਲਈ ਵੀ ਅਸੀਂ ਉਦੋਂ ਐਗਜ਼ੈਕਟਿਵ ਦਾ ਮਤਾ ਕੀਤਾ ਸੀ ਵੀ ਕੁਝ ਗੁਰਦੁਆਰਾ ਸਾਹਿਬਾਨ ਜਿਹੜੇ ਬਾਰਡਰ ਏਰੀਏ ਦੇ, ਜਿਨ੍ਹਾਂ ਨੂੰ ਥੋੜ੍ਹੇ ਥੋੜ੍ਹੇ ਨੁਕਸਾਨ ਹੋਏ, ਉਹਨਾਂ ਦੀ ਵੀ ਭਰਪਾਈ ਕਰਾਂਗੇ। ਸੋ ਉਹਦੇ ਲਈ ਵੀ ਕੁਝ ਨਾ ਕੁਝ ਜ਼ਰੂਰ ਮਾਇਕ ਸਹਾਇਤਾ ਕਰਾਂਗੇ। ਮੈਂ ਸਾਰਿਆਂ ਦਾ ਹੀ, ਜਿੰਨੇ ਮਾਈ ਭਾਈ ਅੱਜ ਇੱਥੇ ਇਸ ਜੱਗ ਵਿੱਚ, ਇਸ ਬੰਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਪਹੁੰਚੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਆ। ਸਾਡਾ ਬੱਚਾ ਗਗਨ ਬਲਟੋਹਾ ਔਰ ਇਹ ਸਾਰੇ ਜਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਇਹ ਸਾਰੇ ਹੀ ਅੱਜ ਨਾਲ ਆ, ਨਾਲ ਹੀ ਨੇਗੇ, ਮੋਹਰੇ ਹੋ ਕੇ ਆਪਣਾ ਜਿਹੜਾ ਇਹ ਸਾਰਾ ਕਾਰਜ ਕਰ ਰਹੇ ਆ। ਤੇ ਮੇਰੇ ਨਾਲ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡਾ ਸਕੱਤਰ, ਇਹ ਸਾਰੇ ਪਹੁੰਚੇ ਆ। ਮੈਂ ਅੰਤ ਫੇਰ ਕੋਈ ਨਹੀਂ, ਇਹ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਚੰਗੇ ਮਾੜੇ ਦੀ ਪਹਿਚਾਣ ਦੁੱਖ ਵੇਲੇ ਹੁੰਦੀ ਆ, ਸੁੱਖ ਵੇਲੇ ਤਾਂ ਸਾਰੇ ਆ ਕੇ ਬਹਿ ਜਾਂਦੇ ਕੋਲ। ਸੋ ਅੱਜ ਇਹਨਾਂ ਦੇ ਨਾਲ ਖੜੇ ਆ, ਪਹਿਲਾਂ ਵੀ ਨਾਲ ਖੜੇ ਸੀ, ਅਗਾਂਹ ਵੀ ਨਾਲ ਖੜੇ ਰਹਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੇ ਸਮੇਂ ਦਾ ਕੀ ਜਿਹੜਾ ਡੀਜ਼ਲ ਮੁਹੱਈਆ ਕਰਾਇਆ ਜਾ ਰਿਹਾ ਬਾਕੀ ਜ਼ਿਲ੍ਹੇ ਬਾਕੀ ਜ਼ਿਲ੍ਹੇ 'ਚ ਵੀ ਡੀਜ਼ਲ ਮੁਹੱਈਆ ਕਰਾਇਆ ਕਰਾਇਆ ਜਾ ਰਿਹਾ।
ਹਾਂਜੀ, ਅਸੀਂ ਕਿਉਂਕਿ ਡੇਰਾ ਬਾਬਾ ਨਾਨਕ ਜਿੱਥੋਂ ਕੋਰੀਡੋਰ ਸ਼ੁਰੂ ਹੁੰਦਾ, ਉੱਥੇ ਮੈਂ ਪਰਸੋਂ ਗਿਆ ਸੀ। ਸਾਹਿਬਾਂ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਸੀ, ਗੁਰਪੁਰਬ ਸੀਗਾ, ਤੇ ਉੱਥੇ ਕਿਉਂਕਿ ਉਹਨਾਂ ਨੇ ਆਪਣੇ ਲੋਕਾਂ ਨੇ ਯਤਨਾਂ ਨਾਲ ਉੱਥੇ ਬੰਨ ਇੱਕ ਬਹੁਤ ਵੱਡਾ ਡੂੰਘਾ ਜਿਹੜਾ ਪੈ ਗਿਆ, ਉੱਥੇ ਵੀ ਕਰਾਂਗੇ। ਸਾਡਾ ਜਿਹੜਾ ਅੱਠ ਲੱਖ ਲੀਟਰ ਅਸੀਂ ਕਿਹਾ ਸੀ ਵੀ ਲੋਕਾਂ ਦੇ ਖੇਤ ਪੱਧਰੇ ਕਰ ਲਈ, ਤਾਂ ਕਿ ਹਰ ਇੱਕ ਦੇ ਮੂੰਹ ਦੇ ਵਿੱਚ ਦਾਣਾ ਜ਼ਰੂਰ ਪੈ ਜਾਏ। ਜਿੱਥੇ ਜਿੱਥੇ ਲੋੜ ਹੋਊਗੀ ਸਾਰੇ ਉੱਥੇ ਕਰਾਂਗੇ। ਇਹ ਰਾਖਵਾਂ ਇਸੇ ਕਰਕੇ ਸਾਰਾ ਰੱਖਿਆ।
ਮੇਨ ਉਹਨਾਂ ਨੇ ਮੁੱਦੇ ਚੁੱਕੇ ਨੇ, ਉਹਦੇ 'ਚ ਇਹੀ ਸੀ ਕਿ ਸੰਗਤ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਜਾਂ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਮਦਦ ਪਹੁੰਚਾਉਣ ਹੜ੍ਹ ਪੀੜਤ ਲੋਕਾਂ ਲਈ, ਉਹਨਾਂ ਨੂੰ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਕਿਵੇਂ ਚਲਾਇਆ ਜਾ ਸਕੇ, ਉਹਨਾਂ ਦੇ ਕਹਿ ਲਓ ਉਹਨਾਂ ਦੇ ਘਰਾਂ ਤੱਕ ਕਿੱਦਾਂ ਪਹੁੰਚਿਆ ਜਾ ਸਕੇ, ਉਹਨਾਂ ਦੇ ਘਰ ਕਿਵੇਂ ਬਣਾਏ ਜਾ ਸਕਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਹੈ ਉਹ ਪ੍ਰੋਪਰ ਢੰਗ ਨਾਲ ਅਸੀਂ ਕਿਵੇਂ ਕਰ ਸਕੀਏ। ਮੇਨ ਮੁੱਦਾ ਇਹ ਸੀ।
ਗਲੋਬਲ ਸਿੱਖ ਵੱਲੋਂ ਜ਼ਮੀਨੀ ਪੱਧਰ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ?
ਗਲੋਬਲ ਸਿੱਖ ਵੱਲੋਂ ਤਾਂ ਜਿਸ ਤਰ੍ਹਾਂ ਕਹਿ ਲਓ ਪਹਿਲੇ ਦਿਨ ਤੋਂ ਜੇਕਰ ਅਸੀਂ ਐਮਰਜੈਂਸੀ ਆਪਾਂ ਸਭ ਤੋਂ ਪਹਿਲਾਂ ਰੈਸਕਿਊ ਆਪਰੇਟ ਕੀਤਾ, ਉਸ ਤੋਂ ਬਾਅਦ ਤੋਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀਗੀਆਂ ਅਸੀਂ ਉਹ ਕੀਤੀਆਂ, ਦੇਣੀਆਂ ਸ਼ੁਰੂ ਕੀਤੀਆਂ, ਚਾਹੇ ਮੈਡੀਕਲ ਸੀ ਚਾਹੇ ਰਾਸ਼ਨ ਸੀ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀਆਂ ਅਸੈਸਮੈਂਟ ਟੀਮਾਂ ਤਕਰੀਬਨ ਜਿਹੜੀਆਂ ਦਸ ਤੋਂ ਪੰਦਰਾਂ ਲੱਗੀਆਂ ਨੇ, ਜਿਹੜੀਆਂ ਰੋਜ਼ਾਨਾ ਸਵੇਰੇ ਛੇ ਸੱਤ ਵਜੇ ਨਿਕਲ ਜਾਂਦੀਆਂ ਨੇ, ਰਾਤ ਨੂੰ ਆ ਕੇ ਅਸੈਸਮੈਂਟ ਸਾਨੂੰ ਦੱਸਦੀਆਂ ਨੇ ਕਿਹੜੇ ਕਿਹੜੇ ਪਿੰਡ ਵਿੱਚ ਕਿਹੜੇ ਕਿਹੜੇ ਚੀਜ਼ ਦੀ ਲੋੜ ਹੈ, ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਸਮਾਨ ਹੈ ਉਹ ਦੁਬਾਰਾ ਉੱਥੇ ਪਹੁੰਚਾਇਆ ਜਾਂਦਾ ਆ। ਸੋ ਇਹ ਪਹਿਲੇ ਦਿਨ ਤੋਂ ਹੀ ਨਹੀਂ, ਕਹਿ ਲਓ ਲਗਾਤਾਰ ਜਿਹੜੀਆਂ ਤਿਆਰੀਆਂ ਨੇ ਸਾਡੇ ਕਹਿ ਲਓ ਪਿੱਛੇ ਜਿਹੜੇ ਬੈਕ ਐਂਡ ਤੇ ਵਲੰਟੀਅਰ ਨੇ, ਆਫਿਸ ਟੀਮਾਂ ਨੇ, ਸਾਰੇ ਸ਼ਹਿਰਾਂ 'ਚ ਜਿਹੜੇ ਸਾਡੇ ਕਲੈਕਸ਼ਨ ਸੈਂਟਰ ਨੇ, ਉਹਨਾਂ ਦੀ ਮਿਹਨਤ ਸਦਕਾ, ਸਾਰੇ ਵਲੰਟੀਅਰ ਦੇ ਸਦਕਾ, ਵੀਰ ਅਮਰ ਸਿੰਘ, ਵੀਰ ਅਮਰਪ੍ਰੀਤ ਸਿੰਘ ਜਿਹੜੇ ਸਾਰੇ ਇਸ ਨੂੰ ਲੀਡ ਕਰ ਰਹੇ ਨੇ, ਉਹ ਜਿੱਦਾਂ ਜਿੱਦਾਂ ਫਿਰ ਗਾਈਡਲਾਈਨਸ ਕਰਦੇ ਨੇ ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਉਹ ਚੱਲ ਰਿਹਾ।
ਜਥੇਦਾਰ ਦੀ ਮੀਟਿੰਗ ਹੋਈ ਤੁਹਾਡੀ, ਕੀ ਗੱਲ?
ਨਹੀਂ, ਬਹੁਤ ਸੋਹਣੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਵੀ ਅਸੀਂ ਸਾਰੇ ਜਣੇ ਰਲ ਕੇ ਚੱਲੀਏ ਤਾਂ ਕਿ ਆਪਾਂ ਕਿਧਰੇ ਵੀ ਜਿਹੜਾ ਕੋਈ ਸਮਾਨ ਵੇਸਟ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਜਾ ਕੇ ਜਾ ਕੇ ਕਹ ਲਓ ਮਿਸਗਾਈਡੈਂਸ ਨਾ ਹੋਵੇ। ਜਿਹੜੇ ਲੋਕ ਦੁਨੀਆ ਇੰਨੀ ਦੂਰ ਦੂਰ ਤੋਂ ਪਿਆਰ ਨਾਲ ਸਮਾਨ ਦੇਣ ਆਉਂਦੇ ਨੇ, ਤਾਂ ਕਿ ਉਹ ਜਿਹੜੇ ਲੋੜਵੰਦ ਪਰਿਵਾਰਾਂ ਤੱਕ ਹੈ ਉਹ ਪ੍ਰੋਪਰ ਢੰਗ ਨਾਲ ਪਹੁੰਚਾਇਆ ਜਾ ਸਕੇ।
ਜਿਹੜਾ ਤਿਆਰ
ਪਿਛਲੀ ਮੀਟਿੰਗ ਜੀ ਵੈਬਸਾਈਟ ਤੇ ਇੱਕ ਪੋਰਟਲ ਤਿਆਰ ਕੀਤਾ ਗਿਆ ਸੀ, ਅੱਜ ਤੇ ਕਾਫੀ ਜਥੇਬੰਦੀ ਵਿੱਚ ਤੁਸੀਂ ਪਹੁੰਚੇ ਹੋ, ਤੇ ਕੀ ਲੱਗਦਾ ਕਿ ਉਹ ਜਿਹੜਾ ਵੈਬ ਪੋਰਟਲ ਆ ਉਹਦੇ ਨਾਲ ਸਾਰੇ ਸਹਿਮਤ ਨੇ?
ਨਹੀਂ, ਸਾਰੇ ਸਹਿਮਤ ਨੇ ਜੀ। ਪੋਰਟਲ ਜਿਹੜਾ ਉਹ ਤਿਆਰ ਕਰ ਦਿੱਤਾ ਗਿਆ ਆ ਔਰ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਜਿਹੜਾ ਕਹਿ ਲਓ ਸੰਗਤ ਦੇ ਸਾਹਮਣੇ ਰੂਬਰੂ ਕਰ ਦਿੱਤਾ ਜਾਏਗਾ। ਉੱਥੇ ਜਿਹੜੇ ਲੋ- ਲੋੜਵੰਦ ਪਰਿਵਾਰ ਨੇ ਉਹ ਵੀ ਆਪਣਾ ਜਿਹੜਾ ਆ ਪ੍ਰੋਬਲਮ ਉੱਥੇ ਰੱਖ ਸਕਦੇ ਨੇ। ਜਿਹੜੇ ਜਥੇਬੰਦੀਆਂ ਜਾਂ ਜਿਹੜੀਆਂ ਐਨਜੀਓਜ਼ ਜਾਂ ਜਿਹੜੇ ਜਿਹੜੇ ਪਿਆਰੇ ਲੋਕ ਉਹ ਉਹਨਾਂ ਤੇ ਕੰਮ ਕਰ ਰਹੇ ਨੇ, ਉਹ ਵੀ ਆਪਣਾ ਜਿਹੜੀ ਸਹਾਇਤਾ ਨੇ ਉਹ ਉੱਥੇ ਆਪਣੇ ਅਪਡੇਟ ਕਰ ਸਕਦੇ ਨੇ।
ਹੁਣ ਹੁਣ ਕੀ ਹਾਲਾਤ ਹੈਗੇ ਆ?
ਹੁਣ ਹਾਲਾਤ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ, ਮੇਰੀ ਪਰਸਨਲ ਸਾਡੀ ਇਦਾਂ ਦੀ ਟੀਮਾਂ ਦੀ ਸੋਚ ਹੈ ਕਿ ਉਹ ਜ਼ਿਆਦਾ ਬਦਤਰ ਹੋ ਰਹੇ ਨੇ, ਕਿਉਂਕਿ ਪਾਣੀ ਤਾਂ ਉਤਰ ਗਿਆ, ਪਰ ਪਾਣੀ ਉਤਰਨ ਤੋਂ ਬਾਅਦ ਚੋਂ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ, ਲੋਕਾਂ ਦੇ ਘਰਾਂ 'ਚ ਚਿੱਕੜ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹਨਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ, ਕਿਉਂਕਿ ਧੁੱਪ ਚੜ੍ਹਨ ਦੇ ਨਾਲ ਨਾਲ ਜਿਹੜੇ ਬਣੇ ਘਰ ਸੀਗੇ, ਜਿਹੜੇ ਥੋੜੇ ਕਰੈਕ ਸੀਗੇ, ਉਹ ਜ਼ਿਆਦਾ ਡਿੱਗਣੇ ਸ਼ੁਰੂ ਹੋ ਗਏ ਨੇ। ਸੋ ਹੁਣ ਜਿੱਦਾਂ ਜਿੱਦਾਂ ਇਹ ਅਸੈਸਮੈਂਟ ਹੋਏਗੀ, ਉਦਾਂ ਉਦਾਂ ਸਾਨੂੰ ਜਿਹੜੀਆਂ ਪ੍ਰੋਪਰ ਪ੍ਰੋਬਲਮਸ ਨੂੰ ਪਤਾ ਲੱਗਣਗੀਆਂ।
ਆਖਰੀ ਸਵਾਲ, ਪ੍ਰਧਾਨ ਮੰਤਰੀ ਨੇ ਜਿਹੜਾ ਰਾਹਤ ਪੈਕੇਜ ਭੇਜਿਆ ਉਹ ਜਾਇਜ਼ ਹੈ? ਜਾਇਜ਼ ਹੈ?
ਨਹੀਂ ਜੀ, ਉਹਨਾਂ ਨੂੰ ਮੁਬਾਰਕ ਜਿੰਨਾ ਵੀ ਭੇਜਿਆ ਆ, ਇਹ ਸਰਕਾਰਾਂ ਨੇ ਦੇਖਣਾ, ਸਾਡਾ ਕੰਮ ਸੇਵਾ ਤੱਕ ਹੈ।